ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਵਾਰ ਫਿਰ ਵੱਡਾ ਐਕਸ਼ਨ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੇ ਵਿਰੁੱਧ ਸਾਰਾ ਤਾਮ ਝਾਮ ਝੋਕਿਆ ਜਾ ਰਿਹਾ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ Bikram Majithia ਦੇ ਵਿਰੁੱਧ। ਵੈਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੇ ਰਸਤੇ Bikram Majithia ਦੇ ਬੰਦ ਕਰ ਦਿੱਤੇ ਹਨ। ਹੱਥ ਪੱਲਾ ਮਾਰਿਆ ਜਾ ਰਿਹਾ ਹੈ Bikram Majithia ਵੱਲੋਂ, Bikram Majithia ਦੇ ਪਰਿਵਾਰ ਵੱਲੋਂ, Bikram Majithia ਦੇ ਵਕੀਲਾਂ ਵੱਲੋਂ ਅਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਹੁਣ ਲਗਾਤਾਰ ਮੁਲਾਕਾਤ ਕਰ ਰਹੇ ਨੇ Bikram Majithia ਦੇ ਨਾਲ। Bikram Majithia ਦੇ ਵਿਰੁੱਧ ਜਿਹੜਾ ਤਾਮ ਝਾਮ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਝੋਕਿਆ, ਉਸ ਦਾ ਅੰਦਾਜ਼ਾ ਤੇ ਉਸ ਦਾ ਖਮਿਆਜ਼ਾ ਭੁਗਤਣਾ ਪਵੇਗਾ, ਇਹ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ Bikram Majithia ਨੇ। Bikram Majithia ਨੇ ਚੈਲੰਜ ਕੀਤਾ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਕਦੇ ਪੱਟਾਂ ਉੱਤੇ ਥਾਪੀਆਂ ਮਾਰਨੀਆਂ, ਕਦੇ ਮੁੱਛਾਂ ਨੂੰ ਤਾਅ ਦੇਣੇ ਅਤੇ ਕਦੇ ਚੈਲੰਜ ਕਰਨਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਦੋਂ ਤੁਹਾਡੀ ਸਰਕਾਰ ਡਿੱਗੇਗੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ, ਫਿਰ ਤੁਹਾਨੂੰ ਦੱਸਾਂਗਾ ਤੇਲ ਤੇ ਤੇਲ ਦੀ ਧਾਰ ਕੀ ਹੁੰਦੀ ਹੈ। ਅਫਸਰਸ਼ਾਹੀ ਨੂੰ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀ ਲਾਈ ਸੀ Bikram Majithia ਤੇ, ਉਸ ਨੂੰ ਚੈਲੰਜ ਕੀਤਾ। ਰਿਮਾਂਡ ਵੀ ਹੈ। ਮੁਹਾਲੀ ਦੀ ਸਥਾਨਕ ਅਦਾਲਤ ਨੇ 3 ਤੋਂ 4 ਵੱਡੇ ਝਟਕੇ ਦਿੱਤੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਚਿੱਟਾ ਵੇਚਿਆ, ਜਿਨ੍ਹਾਂ ਦੇ ਵੇਚੇ ਹੋਏ ਚਿੱਟੇ ਦੇ ਨਾਲ ਪੰਜਾਬ ਦੇ ਹਜ਼ਾਰਾਂ ਨੌਜਵਾਨ ਮੌਤ ਦੀ ਭੇਟ ਚੜ੍ਹ ਗਏ, ਜਿਨ੍ਹਾਂ ਨੇ ਨਸ਼ਾ ਵੇਚ-ਵੇਚ ਕੇ ਜਵਾਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦੇ ਘਰ ਦੇ ਵਿੱਚ ਦੀਪਮਾਲਾ ਨਹੀਂ, ਉਹਨਾਂ ਦੇ ਘਰ ਦੇ ਵਿੱਚ ਦੀਵਾਲੀਆਂ ਦੇ ਵਿੱਚ ਦੀਵੇ ਨਹੀਂ ਜਗਾਏ ਜਾਣਗੇ। ਉਹਨਾਂ ਨੇ ਕਿਹਾ ਕਿ ਜ਼ੀਰੋ ਟੋਲਰੈਂਸ ਨਸ਼ੇ ਨੂੰ ਲੈ ਕੇ, ਭ੍ਰਿਸ਼ਟਾਚਾਰ ਨੂੰ ਲੈ ਕੇ। ਉਹਨਾਂ ਕਿਹਾ ਕਿ ਇੱਕ ਸਮਾਂ ਸੀ ਜਦੋਂ ਸੁਪਰ ਸੀਐਮ ਹੁੰਦੇ ਸੀ ਪੰਜਾਬ ਦੇ Bikram Majithia ਅਤੇ Bikram Majithia ਦੀ ਮਰਜ਼ੀ ਤੋਂ ਬਿਨਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪੱਤਾ ਨਹੀਂ ਜਿਹੜਾ ਹੈ ਹਿਲਦਾ ਸੀ। ਚਾਹੇ ਗਵਾਹੀ ਹੋਵੇ ਸਾਬਕਾ ਈਡੀ ਦੇ ਡਾਇਰੈਕਟਰ ਨਿਰੰਜਨ ਸਿੰਘ, ਚਾਹੇ ਗਵਾਹੀ ਹੋਵੇ ਪੰਜਾਬ ਦੇ ਸਾਬਕਾ ਡੀਜੀਪੀ ਦੀ, ਚਾਹੇ ਗਵਾਹੀ ਹੋਵੇ ਬੋਨੀ ਅਜਨਾਲਾ ਦੀ ਤੇ ਚਾਹੇ ਗਵਾਹੀ ਹੋਵੇ ਤਲਬੀਰ ਗਿੱਲ ਦੀ, ਇਹਨਾਂ ਸਾਰੀਆਂ ਗਵਾਹੀਆਂ ਨੇ Bikram Majithia ਦੇ ਕੇਸ ਤੇ ਕਿੱਲ ਲਾ ਦਿੱਤੇ ਨੇ, ਕੋਕੇ ਜੜ ਦਿੱਤੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਪੰਜਾਬ ਤੇਲ ਵੀ ਵੇਖੇਗਾ ਤੇ ਤੇਲ ਦੀ ਧਾਰ ਵੀ ਵੇਖੇਗਾ, ਚਰੜ ਭੁੰਡੀਆਂ ਤੇ ਚੀਕਾਂ ਪੈਂਦੀਆਂ ਕਿਵੇਂ ਨੇ। ਉਹਨਾਂ ਕਿਹਾ ਕਿ ਜਿਹੜੇ ਚੀਕਾਂ ਕਢਾਉਂਦੇ ਸੀ, ਜੇਕਰ ਉਹਨਾਂ ਦੀਆਂ ਚੀਕਾਂ ਸੁਣਨੀਆਂ ਨੇ ਤਾਂ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਜਾ ਕੇ Bikram Majithia ਦੀਆਂ ਚੀਕਾਂ ਕਿਸ ਤਰ੍ਹਾਂ ਪੈ ਰਹੀਆਂ ਨੇ, ਉਹ ਸੁਣ ਸਕਦੇ ਹੋ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਫਿਰ ਦੁਬਾਰਾ ਰਿਮਾਂਡ, ਫਿਰ ਦੁਬਾਰਾ ਟ੍ਰਾਇਲ, ਫਿਰ ਦੁਬਾਰਾ ਇਨਵੈਸਟੀਗੇਸ਼ਨ ਹੋਵੇਗੀ Bikram Majithia ਦੀ। ਵੈਸੇ ਤਾਂ Bikram Majithia ਦੇ ਵਿਰੁੱਧ ਜਿਹੜੀ 40,000 ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਗਈ ਹੈ, ਉਸ 40,000 ਪੰਨਿਆਂ ਦੀ ਰਿਪੋਰਟ ਨੇ Bikram Majithia ਅਤੇ Bikram Majithia ਦੇ ਪਰਿਵਾਰਕ ਮੈਂਬਰਾਂ ਦੇ ਡੈਲ ਘੁਮਾ ਦਿੱਤੇ ਨੇ, ਕਿਉਂਕਿ ਗਨੀਵ ਕੌਰ ਮਜੀਠੀਆ ਨੂੰ ਵੀ ਸੰਮਨ ਜਾਰੀ ਨੇ, ਉਧਰ Bikram Majithia ਦੇ ਸਾਲੇ ਗਜਪਤ ਗਰੇਵਾਲ ਸਿੰਘ ਨੂੰ ਵੀ ਸੰਮਨ ਜਾਰੀ ਨੇ। ਯਾਨੀ ਕਿ ਪੂਰਾ ਤਾਮ ਝਾਮ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਫਿਰ ਦੁਬਾਰਾ ਝੋਕਿਆ ਜਾ ਰਿਹਾ ਹੈ। ਕਿਆਸ ਰਗਾਈਆਂ ਲਗਾਈਆਂ ਜਾ ਰਹੀਆਂ ਨੇ, ਜਿਹੜੇ ਆਈਪੀਐਸ ਸਿੱਧੂ ਫਿਰ ਦੁਬਾਰਾ ਵਾਪਸ ਆ ਗਏ ਨੇ, ਉਹਨਾਂ ਦੀ ਸਪੈਸ਼ਲ ਡਿਊਟੀ ਲਗਾਈ ਜਾਵੇਗੀ Bikram Majithia ਤੇ। ਦੁਬਾਰਾ ਰਿਮਾਂਡ, ਦੁਬਾਰਾ ਟ੍ਰਾਇਲ, ਦੁਬਾਰਾ ਇਨਵੈਸਟੀਗੇਸ਼ਨ Bikram Majithia ਦੀ ਹੋਵੇਗੀ। ਹਾਲਾਂਕਿ Bikram Majithia ਨੇ ਚੁਣੌਤੀ ਦਿੱਤੀ ਸੀ ਮੋਹਾਲੀ ਦੀ ਸਥਾਨਕ ਅਦਾਲਤ ਨੂੰ ਛੱਡ ਕੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਕਾਰਨ ਦੱਸੋ ਨੋਟਿਸ ਭੇਜਿਆ ਸੀ ਸਰਕਾਰ ਨੂੰ। ਸਰਕਾਰ ਨੇ ਬਖੂਬੀ ਦੇ ਨਾਲ ਜਿਹੜਾ ਹੈ ਨੋਟਿਸ ਦਾ ਜਵਾਬ ਦਿੱਤਾ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ, ਸਾਡੇ ਕੋਲ ਦਲੀਲਾਂ ਵੀ ਨੇ, ਸਾਡੇ ਕੋਲ ਅਪੀਲਾਂ ਵੀ ਨੇ, ਸਾਡੇ ਕੋਲ ਗਵਾਹ ਵੀ ਨੇ, ਸਾਡੇ ਕੋਲ ਠੋਸ ਸਬੂਤ ਵੀ ਨੇ। ਸਾਨੂੰ ਦੇਸ਼ ਦੇ ਕਾਨੂੰਨ ਤੇ, ਦੇਸ਼ ਦੇ ਸੰਵਿਧਾਨ ਤੇ ਮਾਣ ਹੈ। ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਖਾ ਲਿਆ, ਜਿਨ੍ਹਾਂ ਦੇ ਵਿਕੇ ਹੋਏ ਚਿੱਟੇ ਦੇ ਨਾਲ ਪੰਜਾਬ ਦੇ ਕਈ ਹਜ਼ਾਰਾਂ ਨੌਜਵਾਨ ਮੌਤ ਦੀ ਭੇਟ ਚੜ੍ਹ ਗਏ, ਜਿਹੜੀਆਂ ਪੰਜਾਬ ਦੀਆਂ ਮਾਵਾਂ ਅਤੇ ਭੈਣਾਂ ਦੀਆਂ ਰੰਗ ਬਰੰਗੀਆਂ ਜਿਨ੍ਹਾਂ ਨੇ ਚੁੰਨੀਆਂ ਚਿੱਟੀਆਂ ਕਰ ਦਿੱਤੀਆਂ, ਉਹ ਕਿਵੇਂ ਜ਼ਿੰਦਗੀ ਦੇ ਲੁਤਫ ਲੈ ਸਕਦੇ ਨੇ? ਉਹ ਜ਼ਿੰਦਗੀ ਦਾ ਆਨੰਦ ਕਿਵੇਂ ਮਾਣ ਸਕਦੇ ਨੇ? ਉਹਨਾਂ ਨੂੰ ਇਸ ਦਾ ਖਮਿਆਜ਼ਾ, ਇਸ ਦਾ ਹਰਜਾਨਾ, ਇਸ ਦੇ ਬਦਲੇ ਸਜ਼ਾ ਭੁਗਤਣੀ ਪਵੇਗੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਅਤੇ ਦੂਸਰੇ ਪਾਸੇ ਪੰਜਾਬ ਸਰਕਾਰ, ਪੰਜਾਬ ਪੁਲਿਸ ਵੱਲੋਂ ਇੰਨੇ ਕੁ ਸਬੂਤ ਇਕੱਠੇ ਕਰ ਲਏ ਨੇ Bikram Majithia ਦੇ ਵਿਰੁੱਧ। Bikram Majithia ਦੀ ਵਾਰ-ਵਾਰ ਨਿਆਂਇਕ ਹਿਰਾਸਤ ਇੱਕ ਪਾਸੇ ਵੱਧ ਰਹੀ ਹੈ ਤੇ ਦੂਸਰੇ ਪਾਸੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਵੀ Bikram Majithia ਦਾ ਜੇਲ੍ਹ ਦੇ ਵਿੱਚੋਂ ਆਉਣਾ ਜਿਹੜਾ ਮੁਸ਼ਕਲ ਹੋਵੇਗਾ। ਜਿਸ ਤਰ੍ਹਾਂ ਦੀਆਂ ਧਾਰਾਵਾਂ, ਜਿਸ ਤਰ੍ਹਾਂ ਦੇ ਦੋਸ਼ ਆਇਦ Bikram Majithia ਦੇ ਵਿਰੁੱਧ ਜਿਹੜੇ ਕੀਤੇ ਗਏ ਨੇ, ਜੇਕਰ ਉਹਨਾਂ ਨੂੰ ਚੁਣੌਤੀ ਨਹੀਂ, ਜੇਕਰ ਉਹ ਪੂਰੇ ਤੱਥ, ਪੂਰੇ ਸਬੂਤ, ਜੇ ਪੂਰੀਆਂ ਦਲੀਲਾਂ ਅਤੇ ਅਪੀਲਾਂ ਪੰਜਾਬ ਦੇ ਮੁੱਖ ਮੰਤਰੀ, ਸਰਕਾਰ ਅਤੇ ਸਰਕਾਰੀ ਵਕੀਲਾਂ ਦੇ ਕੋਲ ਹਨ, ਤਾਂ Bikram Majithia ਨੂੰ ਘੱਟ ਤੋਂ ਘੱਟ ਵੀ 7 ਸਾਲ ਤੋਂ 10 ਸਾਲ ਸਜ਼ਾ ਅਤੇ ਲੱਖਾਂ ਰੁਪਏ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਜੁਰਮਾਨਾ ਹੋ ਸਕਦਾ ਹੈ। ਹਰ ਚੁਣੌਤੀ ਜਿਹੜੀ Bikram Majithia ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਦੂਸਰੇ ਪਾਸੇ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ ਅਤੇ ਤੀਸਰੇ ਪਾਸੇ ਪੰਜਾਬ ਪੁਲਿਸ ਨੂੰ ਦਿੱਤੀ ਜਾ ਰਹੀ ਹੈ, ਉਹ ਸਾਰੀਆਂ ਚੁਣੌਤੀਆਂ ਦਾ ਬਖੂਬੀ ਦੇ ਨਾਲ ਜਿਹੜਾ ਹੈ ਜਵਾਬ ਪਲਟਵਾਰ ਕਰ ਰਹੇ ਨੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ, ਪੰਜਾਬ ਪੁਲਿਸ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੁੱਲ ਮਿਲਾ ਕੇ Bikram Majithia ਦੇ ਸਾਰੇ ਰਸਤੇ ਬੰਦ ਕਰ ਦਿੱਤੇ ਹਨ। ਧੰਨਵਾਦ।